ਹਾਂਜੀ ਦੋਸਤੋ ਸਸਰੀ ਕਾਲ ਜੀ ਆ ਭਾਨਾ ਸਿੱਧੂ ਜੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਹੋਏ ਆ ਇਹ ਉਹ ਸੱਚਾ ਬੰਦਾ ਆ ਜਿਨੇ ਬਹੁਤ ਸਾਰੇ ਏਜੰਟਾ ਕੋਲੋਂ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਤੇ ਹੁਣ ਇੱਕ ਕੇਸ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਹੁਤ ਲੋਕੀ ਸਪੋਰਟ ਵੀ ਕਰ ਰਹੇ ਆ ਭਾਨਾ ਸਿੱਧੂ ਨੂੰ ਤੇ ਆਪਾਂ ਵੀ ਕਰਦੇ ਆ ਸਾਰੇ ਕਰਦੇ ਆ ਤੇ ਆਹ ਦੇਖੋ ਇਸ ਬੰਦੇ ਨੇ ਕੀ ਕੀਤਾ ਭਾਨਾ ਸਿੱਧੂ ਅੱਜ ਵੀ ਕਹਿੰਦਾ ਕਿ ਭਾਨਾ ਸਿੱਧੂ ਸ਼ਰਿਆਮ ਗਲਤ ਹੈ ਗਲਤ ਹੈ ਗਲਤ ਹੈ ਠੀਕ ਹੈ ਪਰ ਮੇਰੀ ਸ਼ਰਿਆਮ ਗਲਤੀ ਹੈ ਪਾਣੇ ਨੂੰ ਜੇ ਹੋਈ ਐ ਇਹ ਹੋਣੀ ਸੀ ਪਾਣਾ ਸਿੱਧੂ ਪਾਣਾ ਸਿੱਧੂ ਇਹ ਜਿਹੜਾ ਪਾਣਾ ਸਿੱਧੂ ਲੋਕ ਨੇ ਚੰਗਾ ਮੈਂ ਕਹਿੰਦਾ ਪਾਣਾ ਸਿੱਧੂ ਗਲਤ ਆ ਸ਼ਰੀਆਮ ਗਲਤ ਐ ਜਦੋਂ ਗਲਤ ਆ ਗਲਤ ਐ ਭਾਈ ਇਹ ਕੋਈ ਨਹੀਂ ਗਲਤ ਆ ਗਲਤ ਐ ਨਾ ਬੰਦਾ ਜਸੀਰ ਇੰਜੀਨੀਅਰ ਆ ਪਿਆ ਜਾਂ ਚਲਾਉਂਦੇ ਜਿਹੜੇ ਬੰਦੇ ਉਹ ਵੀ ਗਲਤ ਐ ਭਾਈ ਰਵੀਸ ਮੁਰਗਰ ਜੇ ਗਲਤ ਐ ਉਹ ਬੋਲਣੇ ਭਾਈ ਵਰਗੇ ਇਹ ਗਲਤ ਇਹ ਨਹੀਂ ਇਹ ਗਲਤ ਇਹ ਗੰਤੀ ਐ ਪਾਣੇ ਦੀ ਕੋਈ ਨਹੀਂ ਲੋਕਾਂ ਨੇ ਅਜੰਨਾ ਨੂੰ ਕੈਸੇ ਕਰਾ ਕੇ ਗਲਤੀ ਆ ਪਾ ਲਈ ਜੀ ਬਹੁਤ ਵੱਡੀ ਗਲਤੀ ਹੈ ਕਿੱਥੇ ਉਹ ਲੋਕ ਅਜੰਨਾ ਕਲੇ ਉਹ ਕਾਹ ਤੇ ਪਾਲੀ ਨਹੀਂ ਘਾਣ ਦੇਦੇ ਸੀ ਹੈ ਭਾਣੇ ਭਾਈ ਆ ਦੇ ਕਿਵੇਂ ਦਾ ਕਿਵੇਂ ਕਰਕੇ ਲੋਕ ਕੱਠੇ ਹੋਣ ਲੱਗ ਗਿਆ ਸੀ ਲੋਕਾਂ ਦੇ ਪੈਸੇ ਦਿਵਾਉ ਲੱਗੇ ਸੀ ਠੀਕ ਹੈ ਲੋਕਾਂ ਦੀ ਅਦਾਲਤ ਲੱਗਣ ਲੱਗੀ ਸੀ ਭਾਈ ਜੀ ਮੈਨੂੰ ਮੈਂ ਗਵਾਏ ਰਿਹਾ ਰਿਕਾਰਡਿੰਗਾਂ ਪਈਆਂ ਲੋਕਾਂ ਦੇ ਫੋਨ ਆਉਣ ਲੱਗੇ ਸੀ ਭਾਣੇ ਦੇ ਤਿੰਨ ਵੀਡੀਓ ਪਾਈਆਂ ਸੀ ਮੈਂ ਬਾਈ ਭਾਣੇ ਬਾਈ ਨੂੰ ਮਿਲਣਾ ਹੈ ਬਾਈ ਭਾਣੇ ਬਾਈ ਨੂੰ ਮਿਲਣਾ ਭਾਣੇ ਕੋਲੇ ਗਿਆ ਬੰਦੇ ਬਹੁਤ ਮੈਲਾ ਭੂਜਾਨ ਨਹੀਂ ਹੈ ਭਾਣੇ ਕੋਲੇ ਡੇਰੀ ਹੈ ਭਾਣੇ ਆਉਣਾ ਕਦੇ ਹੀ ਦਵਾਈ ਹੈ ਤੇ ਬਸ ਬੂਕਾ ਵਗੈਰੀ ਦਾ ਬੰਦਾ ਹੋਇਆ ਓਏ 18 ਲੱਖ ਰੁਪਏ ਕਢਾ ਕੇ ਦਿੱਤਾ ਤੂੰ ਤੇ ਬਾਹਰੋਂ ਪੁੱਟੜ ਦਾ 300000 ਦੇ ਨਾਲ ਹੀ ਲਾਉਂਦੀ ਸੀ 18 ਲੱਖ ਰੁਪਏ ਇੱਕ ਹੌਂਦੇ ਕਢਾ ਕੇ ਦਿਆ ਬਾਈ ਇੱਕ ਹੌਂਦੇ ਭਾਣੇ ਦੀ ਆਹੋ ਤੋਂ ਬਹੁਤ ਜ਼ਿਆਦੇ ਭਾਣੇ ਉਂਗਲ ਤਾਂ ਬੜੀ ਕੁੱਝ ਵੱਡ ਗੱਲ ਤੂੰ ਬਹੁਤ ਬੱਸਿਆ ਕੋਈ ਨਹੀਂ ਖੜਾ ਉਹਨਾਂ ਨੂੰ ਪਰਸ ਹਰਮਨੀ ਦੇਖੇ ਗਰੇ ਤੋਂ ਉੱਤੇ ਜਾ ਕੇ ਬਹੁਤ ਅਨੁਸ਼ੀਤ ਹੋਣ ਹੋ ਗਿਆ ਖੱਟਾ ਹੈ ਬਾਈ ਲੋਕ ਖੱਟਾ ਹੈ ਇਹ ਪਾਣਾ ਮੈਂ ਕਹਿੰਦੀ ਤੈਨੂੰ ਬਾਈ ਤੇਰੇ ਪਿਆਰ ਨਹੀਂ ਤੇਰੇ ਮਾਮ ਚੁਰਸ਼ੀਦਾ ਬੰਦਾ ਅਜੀ ਤੂੰ ਦਾ ਬਹੁਤ ਮਰਦ